ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਨਮਸਕਾਰ ਜੀ ਸਾਰਿਆਂ ਨੂੰ। ਹੋਰ ਜੀ ਕੀ ਹਾਲ ਚਾਲ ਆ? ਅਸੀਂ ਬਿਲਕੁਲ ਠੀਕ ਆ। ਉਮੀਦ ਕਰਦੇ ਹਾਂ ਤੁਸੀਂ ਵੀ ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਖੁਸ਼ ਹੋਵੋਗੇ।
ਹਾਂਜੀ।
ਸੋ ਇੱਕ ਵਾਰ ਫੇਰ ਹਾਜ਼ਰ ਹੋ ਗਏ ਆ ਪ੍ਰੋਗਰਾਮ ਲੈ ਕੇ, ਭੁੱਲ ਗਏ ਲੋਕ ਬਾਤਾਂ ਪਾਉਣੀਆਂ।
ਭੁੱਲ ਗਏ ਲੋਕ ਬਾਤਾਂ ਪਾਉਣੀਆਂ।
ਤੇ ਬਹੁਤ ਪਿਆਰ ਦਿੰਦੇ ਆ ਤੁਸੀਂ, ਬਹੁਤ ਬਹੁਤ ਤੁਹਾਡਾ ਧੰਨਵਾਦ ਆ। ਤੇ ਬਹੁਤ ਆਪਣਾ ਕੀਮਤੀ ਟਾਈਮ ਕੱਢ ਕੇ ਤੁਸੀਂ ਚੈਨਲ ਤੇ ਆਉਂਦੇ ਆ ਤੇ ਸਾਡਾ ਬਹੁਤ ਹੌਸਲਾ ਵੱਧਦਾ, ਸਾਨੂੰ ਬਹੁਤ ਚੰਗਾ ਲੱਗਦਾ ਹੈ।
ਹਾਂਜੀ।
ਹੁਣ ਆਪਾਂ ਸਾਰਿਆਂ ਤੋਂ ਪਹਿਲਾਂ ਦੱਸਦੇ ਆ ਪਿਛਲੀ ਬਾਤ ਦਾ ਜਵਾਬ।
ਹਾਂਜੀ, ਪਿਛਲੀ ਬਾਤ ਦਾ ਜਵਾਬ ਹੈਗਾ ਜੀ ਜੀਭ। ਹਾਂਜੀ, ਬਾਤ ਸੀਗੀ ਆਪਣੀ ਨਿੱਕੀ ਜਿਹੀ ਹੱਟੀ ਵਿੱਚ ਬੈਠੀ ਗੁਲਾਬੋ ਜੱਟੀ।
ਸੋ ਬਹੁਤ ਵਧੀਆ, ਤੁਸੀਂ ਬਹੁਤ ਚੈਨਲ ਤੇ ਐਤਕੀ ਸਾਨੂੰ ਕਮੈਂਟ ਵੀ ਜ਼ਿਆਦਾ ਆਏ ਆ ਤੇ ਬਹੁਤ ਵਧੀਆ ਲੱਗਦਾ ਹੈ। ਕਮੈਂਟ ਵੀ ਆਏ ਆ ਤੇ ਕੁਛ ਲਾਈਕ ਵੀ ਜਿਹੜੇ ਕਰਦੇ ਆ ਸਾਨੂੰ, ਉਹਨਾਂ ਦਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਹਨਾ।
ਹਾਂਜੀ ਹਾਂਜੀ, ਬਿਲਕੁਲ।
ਤੇ ਉਹ ਅੰਗੂਠੇ ਵਾਲਾ ਬਟਨ ਦੱਬਦੇ ਆ, ਉਹਨਾਂ ਦਾ ਵੀ ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਹਾਂ, ਤੇ
ਸਾਰਿਆਂ ਦਾ thank you ਬਹੁਤ ਬਹੁਤ। ਤੁਸੀਂ ਬਹੁਤ ਸਾਡੀਆਂ ਵੀਡੀਓ ਨੂੰ ਲਾਈਕ ਵੀ ਦਿੰਦੇ ਆ ਔਰ ਸ਼ੇਅਰ ਵੀ ਕੀਤੀਆਂ ਆ, ਹਨਾ।
ਸ਼ੇਅਰ ਵੀ ਕਰਦੇ ਆ, ਸਾਨੂੰ ਟਾਈਮ ਕੱਢ ਕੇ ਵੀਡੀਓ ਨੂੰ ਦੇਖਦੇ ਵੀ ਆ।
ਹਾਂਜੀ, ਬਹੁਤ ਵਧੀਆ। ਦੇਖਦੇ ਆ। ਹਾਂਜੀ
ਸੋ ਹੁਣ ਆਪਾਂ ਤੁਹਾਨੂੰ ਦੱਸਦੇ ਆ ਜਿਨ੍ਹਾਂ ਨੇ ਇਸ ਬਾਤ ਦਾ ਜਵਾਬ ਸਹੀ ਦਿੱਤਾ।
ਹਾਂਜੀ
ਇੱਥੇ ਹੈ ਜੀ ਬਲਵਿੰਦਰ ਕੌਰ, ਰੋਹਿਤ ਰਤੂ, ਕੁਲਵੰਤ Kalsi, ਯੂਪੀ ਦੇ ਪੰਜਾਬੀ ਪਿੰਡ।
ਹਾਂਜੀ। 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 ਹਾਂਜੀ।
ਬਹੁਤ ਬਹੁਤ ਧੰਨਵਾਦ ਹੈ ਜੀ ਤੁਹਾਡਾ।
Thank you ਜੀ ਸਾਰਿਆਂ ਦਾ।
ਬਹੁਤ ਆਪਣਾ ਕੀਮਤੀ ਟਾਈਮ ਕੱਢ ਕੇ ਤੁਸੀਂ ਵੀਡੀਓ ਨੂੰ ਦੇਖਦੇ ਆ, ਤੁਹਾਡਾ ਬਹੁਤ ਬਹੁਤ ਧੰਨਵਾਦ ਆ।
ਹਾਂਜੀ, ਬਿਲਕੁਲ
ਇੱਦਾਂ ਹੀ ਆਉਂਦੇ ਰਹੀਓ ਚੈਨਲ ਤੇ, ਇੱਦਾਂ ਹੀ ਮਿਲਦੇ ਰਹੀਓ, ਇੱਦਾਂ ਹੀ ਆਪਾਂ ਇੱਕ ਦੂਜੇ ਨਾਲ ਗੱਲਾਂ ਬਾਤਾਂ ਸਾਂਝੀਆਂ ਕਰਦੇ ਰਹੀਏ।
ਕਰਦੇ ਰਹੀਏ। ਅੱਛਾ, ਮੈਨੂੰ ਦੱਸੋ ਵੀ ਜੀਵਨ ਸਾਥੀ ਦਾ ਕੀ ਮਤਲਬ ਹੁੰਦਾ ਆ?
ਜੀਵਨ ਸਾਥੀ ਦਾ ਆਮ ਹੀ ਪਤਾ ਹੀ ਆ ਸਾਰਿਆਂ ਨੂੰ, Husband wife.
ਹੂੰ। Husband wife.
ਹਾਂ, ਇੱਕ ਗੱਡੀ ਦੇ ਦੋ ਪਹੀਏ ਆ ਤੇ ਇਹਨਾਂ ਤੋਂ ਬਗੈਰ ਗੱਡੀ ਨਹੀਂ ਚੱਲਦੀ।
ਅੱਛਾ। ਹਾਂਜੀ, ਜੀਵਨ ਦੀ ਗੱਡੀ ਯਾਨੀ ਇਹਨਾਂ ਤੋਂ ਬਿਨਾਂ ਨਹੀਂ ਚੱਲਦੀ, ਹੈ ਨਾ?
ਹਾਂ, ਨਹੀਂ ਚੱਲਦੀ। ਹਾਂ, ਪਰ ਹੁਣ ਅੱਜ ਕੱਲ੍ਹ ਪਤਾ ਨਹੀਂ ਕੀ ਹੋ ਗਿਆ, ਜਦੋਂ ਇਹ ਦੋ ਪਹੀਆਂ ਵਾਲੀ ਗੱਡੀ ਘਰੋਂ ਨਿਕਲਦੀ ਆ ਉਦੋਂ ਤਾਂ ਦੋਨੇ ਟਾਇਰ ਨਾਲ ਹੁੰਦੇ ਆ, ਤੇ ਜਦੋਂ ਰੋਡ ਤੇ ਆ ਜਾਂਦੇ ਆ ਫਿਰ ਇੱਕ ਟਾਇਰ 15 ਫੁੱਟ 20 ਫੁੱਟ ਅੱਗੇ ਚੱਲ ਜਾਂਦਾ, ਇੱਕ ਟਾਇਰ ਪਿੱਛੇ ਰਹਿ ਜਾਂਦਾ,
ਹਾਂ। ਹਾਂਜੀ ਹਾਂਜੀ ਹਾਂਜੀ। ਇੱਕ ਟਾਇਰ ਪਿੱਛੇ ਰਹਿ ਜਾਂਦਾ, ਫਿਰ ਗੱਡੀ ਡਾਵਾਂ ਡੋਲ ਨਹੀਂ ਹੋ ਜਾਂਦੀ?
ਫਿਰ ਗੱਡੀ ਡਾਵਾਂਡੋਲ ਹੋ ਜਾਂਦੀ ਹੈ। ਇੱਦਾਂ ਕਿਉਂ ਆ?
ਹਾਂ, ਇੱਦਾਂ ਨਹੀਂ ਹੋਣਾ ਚਾਹੀਦਾ।
ਹਾਂ, ਮੈਨੂੰ ਸਮਝ ਨਹੀਂ ਆਉਂਦੀ ਫਿਰ ਲੋਕ ਇੱਦਾਂ ਕਿਉਂ ਕਿਸੇ ਤੋਂ ਪਤਾ ਨਹੀਂ ਇਹ ਕਿਉਂ ਸੋਚਦੇ ਆ ਸਾਨੂੰ ਕੋਈ ਦੇਖ ਲਊਗਾ ਜਾਂ ਸਾਨੂੰ ਕੋਈ ਡਰ ਆ।
ਹਾਂ। ਹਾਂਜੀ।
ਆਪਾਂ ਆਪਣੇ ਜੀਵਨ ਸਾਥੀ ਜਿਹਦੇ ਨਾਲ ਆਪਾਂ husband wife ਆਪਾਂ ਇੱਕ ਦੂਜੇ ਨਾਲ ਵਿਆਹ ਕਰਾਉਂਦੇ ਆ, ਕੋਈ ਮਤਲਬ ਆਪਾਂ ਚੋਰੀ ਥੋੜ੍ਹਾ ਕਰਦੇ ਆ, ਸਾਰੀ ਦੁਨੀਆ ਨੂੰ ਪਤਾ ਹੁੰਦਾ ਇਹਨਾਂ ਨੇ ਵਿਆਹ ਕਰਾਇਆ।
ਹੂੰ ਹੂੰ। ਹਾਂਜੀ ਹਾਂਜੀ।
ਤੇ ਫਿਰ ਆਪਾਂ ਲੋਕਾਂ ਦੇ ਸਾਹਮਣੇ ਇੱਦਾਂ ਕਿਉਂ ਡਰਦੇ ਆ ਵੀ ਇਕੱਠੇ ਨਹੀਂ ਤੁਰਨਾ, ਇਕੱਠੇ ਨਹੀਂ ਬਹਿਣਾ, ਗੱਲਬਾਤ ਨਹੀਂ ਕਰਨੀ?
ਹਾਂ। ਹਾਂਜੀ। ਹਾਂ ਹਾਂ
ਤੇ ਤੁਹਾਡਾ ਜੀਵਨ ਸਾਥੀ ਆ, ਉਹਦੇ ਨਾਲ ਜੇ ਆਪਾਂ ਉਹਦੇ ਨਾਲ ਨਹੀਂ ਗੱਲਬਾਤ ਕਰਨੀ ਤਾਂ ਫਿਰ ਕਿਹਦੇ ਨਾਲ ਕਰਨੀ?
ਹਾਂ। ਕਿਹਦੇ ਨਾਲ ਕਰਨੀ?
ਹੁਣ ਇੱਕ ਕਈ ਵਾਰੀ ਮੈਂ ਦੇਖਿਆ ਕਈ ਜਣੇ ਉਹ 20 ਫੁੱਟ ਅੱਗੇ ਜਾ ਰਿਹਾ ਹੁੰਦਾ husband wife ਪਿੱਛੇ ਹੁੰਦੀ ਆ।
ਹਾਂ। ਹਾਂਜੀ ਹਾਂਜੀ
ਜਦੋਂ ਆਪਾਂ ਜਿਹੜੀ ਉਮਰ ਆਪਣੀ 40 45 50 ਸਾਲ ਦੀ ਹੋ ਜਾਂਦੀ ਨਾ, ਉਦੋਂ ਆਪਾਂ ਨੂੰ ਹੱਥ ਫੜਨ ਦੀ ਸਗੋਂ ਲੋੜ ਹੈ, ਇੱਕ ਦੂਜੇ ਦੇ ਸਾਥ ਦੀ ਲੋੜ ਆ।
ਹਾਂਜੀ। ਬਿਲਕੁਲ ਸਹੀ ਗੱਲ ਆ।
ਤੇ ਉਦੋਂ ਆਪਾਂ ਚੱਲਣ ਡਿਆ ਉਹਨੇ ਇੱਕ 20 ਫੁੱਟ ਅੱਗੇ, ਇੱਕ 20 ਫੁੱਟ ਪਿੱਛੇ, ਤੇ ਪਿੱਛੇ ਉਹ ਜਿਹੜੀ ਜੀਵਨ ਸਾਥੀ ਆ, ਵਾਈਫ ਆ, ਉਹ ਭਾਵੇਂ ਡਿੱਗੀ ਪਈ ਹੋਵੇ ਤੇ ਬੰਦਾ ਅਗਾਂਹ ਆਰਾਮ ਨਾਲ ਤੁਰਿਆ ਜਾਂਦਾ।
ਹਾਂ। ਉਹ ਭਾਵੇਂ ਟੋਏ 'ਚ ਡਿੱਗੀ ਹੋਵੇ।
ਤੇ ਫਿਰ ਉਹਦਾ ਫਾਇਦਾ ਕੀ? ਫਿਰ ਆਪਾਂ ਇਹ ਹੁਣ ਦੋ ਪਹੀਏ ਕਹਿੰਦੇ ਇੱਕ ਗੱਡੀ ਦੇ, ਤੇ ਪਹੀਏ ਤੇ ਫਿਰ ਦੋਨੇ ਇਕੱਠੇ ਚੱਲਦੇ ਨਹੀਂ।
ਹਾਂਜੀ, ਉਹ ਟੇਢੇ ਮੇਢੇ ਹੋ ਗਏ।
ਹਾਂ, ਟੇਢੇ ਮੇਢੇ ਹੋ ਗਏ। Husband wife ਜਿੱਥੇ ਦੋਨੇ ਖੁਸ਼ ਹੈ ਨਾ, ਤੇ ਉਹ ਘਰ ਸਵਰ ਗਿਆ।
ਹਾਂਜੀ, ਬਿਲਕੁਲ।
ਇੱਕ ਮੈਂ ਬਹੁਤ ਵਧੀਆ ਕਿਸੇ ਨੇ ਗੱਲ ਕਹੀ, ਕਹਿੰਦੇ ਜਿੱਥੇ ਹੈ ਨਾ ਬਹੂ ਤੇ ਬੇਟੀ ਜਿਸ ਘਰ ਦੇ ਵਿੱਚ ਖੁਸ਼ ਹੈ ਨਾ, ਤੇ ਉੱਥੇ ਕਹਿੰਦੇ ਸਵਰਗ ਆ।
ਹਾਂਜੀ, ਉੱਥੇ ਸਵਰਗ ਆ।
ਹਾਂ, ਉੱਥੇ ਆਉਂਦੀ ਹੈ।
ਲక్ష్ਮੀ ਵੀ ਕਹਿੰਦੇ ਉੱਥੇ ਹੀ ਆਉਂਦੀ ਆ ਜਿੱਥੇ ਤੁਹਾਡੀ ਵਾਈਫ ਖੁਸ਼ ਆ, ਤੁਹਾਡੀ ਘਰਵਾਲੀ ਖੁਸ਼ ਆ, ਤੁਹਾਡੇ ਬੱਚੇ ਖੁਸ਼ ਆ, ਤਾਂ ਉੱਥੇ ਸਭ ਕੁਛ ਆ, ਉੱਥੇ ਬਰਕਤ ਹੀ ਬਰਕਤ ਆ। ਤੇ ਜਿੱਥੇ ਤੁਹਾਡੀ ਵਾਈਫ ਸਾਰਾ ਦਿਨ ਬੈਠੀ ਤੁਹਾਨੂੰ ਉਡੀਕਦੀ ਆ, ਸ਼ਾਮ ਨੂੰ ਤੁਸੀਂ ਆਉਂਦੇ ਆ, ਉਹਨੂੰ ਚੱਜ ਨਾਲ ਬੁਲਾਉਂਦੇ ਨਹੀਂ, ਰੋਟੀ ਬਣ ਗਈ ਆ ਖਾ ਲਓ, ਖਾ ਕੇ ਸੌਂ ਜਾਓ, ਬਸ ਆਹੀ ਕੰਮ ਆ।
ਬਿਲਕੁਲ। ਬਸ।
ਉਹ ਸਾਰਾ ਦਿਨ ਵਿਚਾਰੀ ਕਿੰਨਾ ਕੰਮ ਕਰਦੀ, ਬੱਚੇ ਸਾਂਭਦੀ ਆ, ਘਰ ਦਾ ਕੰਮਕਾਰ ਕਰਦੀ ਆ। ਉਹਨੂੰ ਜਦੋਂ ਤੁਸੀਂ ਆਉਂਦੇ ਘਰ ਆ ਕੇ ਕੋਈ ਦੋ ਚਾਰ ਲਫ਼ਜ਼ ਵੀ ਉਹਦੇ ਲਈ ਪਿਆਰ ਦੇ ਨਹੀਂ ਬੋਲ ਸਕਦੇ, ਤਾਂ ਉਹਦਾ ਮਨ ਬੜਾ ਹੋਰ ਦੁਖੀ ਹੋ ਜਾਂਦਾ। ਜੇ ਤੁਸੀਂ ਆ ਕੇ ਉਹਨਾਂ ਖੁਸ਼ ਹੋ ਕੇ ਬੋਲਦੇ ਆ, ਉਹਦੀ ਕੁਛ ਤਾਰੀਫ ਕਰ ਦਿੰਦੇ ਆ ਵੀ ਤੂੰ ਬਹੁਤ ਚੰਗੀ ਲੱਗਦੀ ਆ ਅੱਜ, ਬਹੁਤ ਸੋਹਣੀ ਲੱਗਦੀ, ਅੱਜ ਤੇਰਾ ਸੂਟ ਬਹੁਤ ਸੋਹਣਾ ਪਾਇਆ ਆ ਨਾ, ਤਾਂ ਅੱਜ ਤੇਰਾ ਮੇਕਅਪ ਬਹੁਤ ਸੋਹਣਾ ਕੀਤਾ ਆ, ਹੈ ਨਾ, ਤਾਂ ਫਿਰ ਉਹਦਾ ਮਨ ਹੋਰ ਵੀ ਖੁਸ਼ ਹੋ ਜਾਂਦਾ, ਤਾਂ ਰੋਟੀ ਪਾਣੀ ਹੋਰ ਵੀ ਵਧੀਆ ਬਣਾਉਂਦੀ ਆ ਔਰ ਵਧੀਆ ਸਵਾਦ ਬਣਾ ਕੇ ਲਿਆ ਕੇ ਤੁਹਾਨੂੰ ਖਿਲਾਉਂਦੀ ਆ। ਪੇਕੇ ਆਪਣੇ ਛੱਡ ਕੇ ਆਈ ਹੁੰਦੀ ਆ, ਮਾਂ ਬਾਪ ਛੱਡ ਕੇ ਆਈ ਹੁੰਦੀ ਆ, ਆਪਣੀ ਫੈਮਿਲੀ ਤਾਂ ਵਿੱਚੋਂ ਨਿਕਲ ਕੇ ਆਈ ਹੁੰਦੀ ਆ, ਤਾਂ ਨਵੀਂ ਫੈਮਿਲੀ ਦੇ ਵਿੱਚ ਉਹਨੂੰ ਉੱਦਾਂ ਦਾ ਹੀ ਪਿਆਰ ਮਿਲੇ, ਉੱਦਾਂ ਦਾ ਹੀ ਉਹਨੂੰ ਇੱਜ਼ਤ ਮਾਣ ਮਿਲੇ ਆਪਣੇ ਘਰ ਵਰਗਾ, ਤਾਂ ਉਹ ਕਦੀ ਉਦਾਸ ਨਹੀਂ ਹੋ ਸਕਦੀ ਤੇ ਉਹਦਾ ਚਿਹਰਾ ਕਦੀ ਨਹੀਂ ਮੁਰਝਾ ਸਕਦਾ।
ਮਾਂ ਤੋਂ ਬਾਅਦ ਤੁਹਾਡਾ ਸਭ ਤੋਂ ਨਜ਼ਦੀਕੀ ਜਿਹੜਾ ਰਿਸ਼ਤਾ ਹੁੰਦਾ ਨਾ, ਉਹ ਤੁਹਾਡੀ ਪਤਨੀ ਨਾਲ ਹੁੰਦਾ ਹੈ ਨਾ।
ਹਾਂਜੀ
ਤੇ ਪਤਨੀ ਤੁਹਾਡੀ ਜਿਹੜੀ ਆ, ਉਹ ਤੁਹਾਡੀ ਇੱਕ ਸਲਾਹਕਾਰ ਵੀ ਹੁੰਦੀ ਆ, ਤੁਹਾਡੀ ਇੱਕ ਚੰਗੀ ਦੋਸਤ ਵੀ ਹੁੰਦੀ ਆ ਤੇ ਤੁਹਾਡੀ ਹਮਦਰਦ ਵੀ ਹੁੰਦੀ ਆ।
ਹਾਂਜੀ, ਬਿਲਕੁਲ।
ਹਰ ਵੇਲੇ ਤੁਹਾਡੇ ਉਹ ਲਾਗੇ ਰਹਿੰਦੇ। ਤੁਹਾਡਾ ਕਿਰਦਾਰ ਜਿਹੜਾ ਲਾਈਫ ਦੇ ਵਿੱਚ, ਜ਼ਿੰਦਗੀ 'ਚ ਤੁਹਾਡੀ ਵਾਈਫ ਨਾਲ ਇੱਦਾਂ ਦਾ ਹੋਣਾ ਚਾਹੀਦਾ ਕਿ ਜਿਹੜੀ ਤੁਹਾਡੀ ਵਾਈਫ ਆ ਉਹ ਕਵੇ ਕਿ ਮੇਰੀ ਜਿਹੜੀ ਅਗਾਂਹ ਬੇਟੀ ਹੈ ਨਾ, ਉਹਨੂੰ ਵੀ ਹਸਬੈਂਡ ਤੁਹਾਡੇ ਵਰਗਾ ਮਿਲੇ। ਤੇ ਬਾਕੀ ਚਲੋ ਵਾਈਫ ਨੂੰ ਵੀ ਚਾਹੀਦਾ ਕਿ ਆਪਣੇ ਹਸਬੈਂਡ ਨੂੰ ਜਦੋਂ ਕੰਮ ਤੋਂ ਆਉਂਦਾ ਆ ਥੱਕਿਆ ਟੁੱਟਿਆ, ਉਹਨੂੰ ਹੱਸ ਕੇ ਬੁਲਾਵੇ, ਹੱਸ ਕੇ ਮਿਲੇ। ਕਈ ਮੈਂ ਇੱਦਾਂ ਦੇ ਬੰਦੇ ਦੇਖੇ ਆ ਜਿਹੜੇ ਬਾਹਰ ਬੜਾ ਯਾਰਾਂ ਦੋਸਤਾਂ ਨਾਲ ਬੜਾ ਖੁਸ਼ ਹੁੰਦੇ ਆ, ਬੜਾ ਹੱਸਦੇ ਆ, ਬਹੁਤ ਆਨੰਦ, ਹਾ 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 ਠਹਾਕੇ ਲਾ ਲਾ, ਜਦੋਂ ਘਰ ਐਂਟਰ ਹੁੰਦੇ ਨਾਲ ਹੀ ਗੁੰਮਸ਼ੁੰਮ, ਇੱਦਾਂ ਮੁਰਝਾ ਜਾਂਦੇ ਆ ਜਿੱਦਾਂ ਪਤਾ ਨਹੀਂ ਕਿਹੜੀ ਜਗ੍ਹਾ ਤੇ, ਕਿਹੜੀ ਮਾੜੀ ਜਗ੍ਹਾ ਤੇ ਆ ਗਏ ਆ।
ਮੁਰਝਾ ਜਾਂਦੇ, ਕਿੱਥੇ ਆ ਗਏ ਆ।
ਤੁਸੀਂ ਆਪਣੇ ਘਰ ਆਏ ਆ, ਤੁਹਾਡਾ ਲਾਈਫ ਪਾਰਟਨਰ ਨੂੰ ਪੁੱਛੋ ਕੀ ਗੱਲ ਆ, ਉਹ ਤੁਹਾਨੂੰ ਪੁੱਛੇ, ਦੱਸੋ ਜੀ, ਬੈਠੋ ਜੀ।
ਹਾਂ, ਸਹੀ ਗੱਲ। ਹਾਂਜੀ ਹਾਂਜੀ
ਜਿੱਦਾਂ ਆਪਾਂ ਦੋਸਤ ਦੇ ਨਾਲ ਸਾਰੀਆਂ ਗੱਲਾਂ ਬਾਹਰ ਖਿੜਖੜਾ ਕੇ ਹੱਸੀਦਾ, ਉਹਦੇ ਨਾਲ ਹਰੇਕ ਗੱਲ ਸਾਂਝੀ ਕਰ ਲਈਦੀ ਆ, ਇੱਦਾਂ ਹੀ ਜਦੋਂ ਤੁਸੀਂ ਆਪਣੀ ਵਾਈਫ ਨੂੰ ਫਰੈਂਡ ਬਣਾ ਲੈਂਦੇ, ਫਿਰ ਉਹਦੇ ਨਾਲ ਵੀ ਤੁਸੀਂ ਉੱਦਾਂ ਹੀ ਗੱਲਾਂ ਕਰ ਸਕਦੇ, ਖੇਡ ਸਕਦੇ ਆ, ਹੱਸ ਸਕਦੇ ਆ, ਮਜ਼ਾਕ ਕਰ ਸਕਦੇ ਆ, ਤੇ ਕਿੰਨਾ ਵਧੀਆ ਲੱਗਦਾ।
ਹਾਂਜੀ ਹਾਂਜੀ ਹਾਂਜੀ, ਇੱਦਾਂ ਹੀ ਹੋਣਾ ਚਾਹੀਦਾ। ਹਾਂਜੀ ਹਾਂਜੀ
ਸੋ ਲਾਈਫ ਪਾਰਟਨਰ ਨਾਲ ਬਹੁਤ ਫਰੈਂਡਸ਼ਿਪ ਰੱਖੋ ਤੇ ਬਹੁਤ ਵਧੀਆ ਲਾਈਫ ਕੱਟੂਗੀ, ਬਹੁਤ ਵਧੀਆ ਲੱਗਦਾ।
ਹਾਂਜੀ, ਸਹੀ ਗੱਲ ਆ। ਹੂੰ।
ਜਿਹੜਾ husband wife ਦਾ ਰਿਸ਼ਤਾ ਨਾ ਬੜਾ ਅਨਮੋਲ ਆ। ਬਾਕੀ ਸਾਰੀਆਂ ਚੀਜ਼ਾਂ ਆਉਂਦੀਆਂ ਜਾਂਦੀਆਂ ਰਹਿਣੀਆਂ, ਵਕਤ ਆਉਂਦੇ ਜਾਂਦੇ ਰਹਿਣੇ ਆ, ਪੈਸਾ ਆਉਂਦਾ ਜਾਂਦਾ ਰਹਿਣਾ, ਕੰਮਕਾਰ ਇੱਦਾਂ ਹੀ ਰਹਿਣੇ ਆ, ਉਤਰਾਅ ਚੜ੍ਹਾਅ ਰਹਿਣੇ ਆ, ਹੈ ਨਾ।
ਹਾਂਜੀ। ਹੂੰ। ਹਾਂਜੀ, ਹਾਂ,
ਪਰ ਇੱਕ ਇਹ ਜਿਹੜਾ ਰਿਸ਼ਤਾ ਨਾ, ਇਹ ਬਦਲਦਾ ਨੀਗਾ, ਇਹ ਬਦਲਦਾ ਨੀਗਾ, ਇਹ ਸਾਰੀ ਜ਼ਿੰਦਗੀ ਆਪਣੇ ਨਾਲ ਰਹਿਣਾ ਹੈ ਐਂਡ ਤੱਕ।
ਸਹੀ ਗੱਲ। ਬਿਲਕੁਲ, ਸਹੀ ਗੱਲ ਹੈ।
ਸੋ ਇਹਨੂੰ ਤੁਸੀਂ ਵਧੀਆ ਤਰੀਕੇ ਨਾਲ ਬਣਾਓ, ਇਹਨੂੰ ਇਹ ਨਾ ਸਮਝੋ ਬੋਝ ਆ ਸਾਡੇ 'ਤੇ, ਉਹ ਇਹਨੂੰ ਇੱਦਾਂ ਨਾ ਜੀਓ।
ਹੂੰ।
ਇਹਨੂੰ ਜੇ ਆਪਾਂ ਪਤਾ ਹੀ ਆਪਾਂ ਨੂੰ ਕਿ ਆਪਾਂ ਰਹਿਣਾ ਇਕੱਠਿਆਂ ਨੇ ਹੁਣ, ਆਪਣੀ ਜ਼ਿੰਦਗੀ ਜਿਹੜੀ ਇਕੱਠਿਆਂ ਦੀ, ਫਿਰ ਉਹਨੂੰ ਕਿਉਂ ਨਾ ਬਹੁਤ ਵਧੀਆ ਤਰੀਕੇ ਨਾਲ ਜੀਆ ਜਾਵੇ, ਕਿਉਂ ਨਾ ਉਹਨੂੰ ਇੰਜੋਏ ਕੀਤਾ ਜਾਵੇ।
ਹੂੰ। ਸਹੀ ਗੱਲ ਹੈ। ਹੂੰ।
ਜਦੋਂ ਵੀ ਆਦਮੀ ਦੀ ਜ਼ਿੰਦਗੀ 'ਚ ਹਮੇਸ਼ਾ ਖੁਸ਼ੀਆਂ ਨਹੀਂ ਰਹਿੰਦੀਆਂ, ਦੁੱਖ ਵੀ ਆਉਂਦੇ ਆ। ਦੁੱਖਾਂ ਵੇਲੇ ਵੀ ਤੁਸੀਂ ਇਹਨਾਂ ਵਿੱਚੋਂ ਕੁਛ ਪਲ ਕੱਢ ਕੇ ਖੁਸ਼ ਹੋ ਸਕਦੇ ਆ, ਹੱਸ ਸਕਦੇ ਆ, ਹੈ ਨਾ।
ਹਾਂਜੀ ਹਾਂਜੀ, ਬਿਲਕੁਲ। ਹੂੰ।
ਜੇ ਤੁਹਾਡਾ ਆਪਸ ਵਿੱਚ ਪਿਆਰ ਆ, ਆਪਸ ਵਿੱਚ ਅੰਡਰਸਟੈਂਡਿੰਗ ਆ, ਆਪਸ ਵਿੱਚ ਜੇ ਤੁਸੀਂ ਫਰੈਂਡ ਹੈ ਨਾ, ਤੇ ਤੁਹਾਡੇ ਘਰ ਦੇ ਵਿੱਚ ਜੇ ਸੁੱਕੀ ਰੋਟੀ ਵੀ ਹੈਗੀ, ਉਹ ਵੀ ਖਾ ਕੇ ਤੁਸੀਂ ਖੁਸ਼ ਰਹਿ ਸਕਦੇ ਹੋ।
ਹੂੰ। ਸਹੀ ਗੱਲ ਆ।
ਤੇ ਜੇ ਅੰਡਰਸਟੈਂਡਿੰਗ ਨਹੀਂ ਗੀ, ਭਾਵੇਂ ਤੁਸੀਂ ਜੋ ਮਰਜ਼ੀ ਲਿਆਓ, ਜਿੰਨੇ ਮਰਜ਼ੀ ਪੈਸੇ ਖਰਚ ਲਓ, ਵਧੀਆ ਸੂਟ ਪਾ ਲਓ, ਵਧੀਆ ਖਾ ਲਓ, ਫੇਰ ਵੀ ਉੱਥੇ ਖੁਸ਼ੀ ਨਹੀਂ ਹੈਗੀ, ਖੁਸ਼ੀ ਇਹ ਨਹੀਂ ਹੁੰਦੀ।
ਉੱਥੇ ਖੁਸ਼ੀ ਨਹੀਂ ਹੁੰਦੀ, ਪੈਸੇ ਨਾਲ ਖੁਸ਼ੀ ਨਹੀਂ ਆਉਂਦੀ ਹੈਗੀ। ਖੁਸ਼ੀ ਤਾਂ ਤੁਸੀਂ ਆਪਣੇ ਦਿਲੋਂ ਆਪਣੇ ਘਰ 'ਚ ਪੈਦਾ ਕਰ ਸਕਦੇ ਆ ਕਿ ਤੁਸੀਂ ਭਾਵੇਂ ਕਹਿੰਦੇ ਹੁੰਦੇ ਆ ਝੁੱਗੀਆਂ ਝੌਂਪੜੀਆਂ 'ਚ ਬੈਠੇ ਆ ਜਾਂ ਕਹਿ ਲਓ ਕਿ ਮਾੜੀ ਛੋਟੇ ਜਿਹੇ ਘਰ 'ਚ ਬੈਠੇ ਆ, ਤਾਂ ਉਹਦੇ 'ਚ ਵੀ ਤੁਸੀਂ ਖੁਸ਼ ਹੋ ਸਕਦੇ ਆ।
ਬਿਲਕੁਲ
ਸਿਰਫ ਤੁਹਾਡੀ ਇੱਛਾ ਸ਼ਕਤੀ ਹੋਣੀ ਚਾਹੀਦੀ ਕਿ ਅਸੀਂ ਖੁਸ਼ ਰਹਿਣਾ ਆ।
ਬਿਲਕੁਲ ਖੁਸ਼ ਹੋ।
ਖੁਸ਼ੀਆਂ ਤਾਂ ਤੁਸੀਂ ਆਪ ਆਪਣੇ ਨੂੰ ਆਪ ਨੂੰ ਖੁਸ਼ ਰੱਖਣਾ ਚਾਹੁੰਦੇ ਆ ਤਾਂ ਖੁਸ਼ ਰਹਿ ਸਕਦੇ ਆ।
ਹੂੰ ਹੂੰ
ਜੇ ਤੁਸੀਂ ਦੁਖੀ ਰਹਿਣਾ ਚਾਹੁੰਦੇ ਆ ਤਾਂ ਉਹ ਤੁਹਾਡੀ ਆਪਣੀ ਇੱਛਾ ਆ।
ਉਹ ਆਪਣੀ ਇੱਛਾ, ਬਿਲਕੁਲ।
ਹਾਂਜੀ।
ਹਾਂ, ਤੇ ਇਸ ਲਈ ਆਪਣੇ ਆਪ ਨੂੰ ਬਸ
ਹੂੰ। ਹਮੇਸ਼ਾ ਖੁਸ਼ ਰੱਖਣ ਦੀ ਕੋਸ਼ਿਸ਼ ਰੱਖਣੀ ਚਾਹੀਦੀ।
ਖੁਸ਼ ਰੱਖਣ ਦੀ ਕੋਸ਼ਿਸ਼ ਕਰੋ। ਇੱਕ ਦੂਜੇ ਨਾਲ ਕੋਈ ਵੀ ਦੁੱਖ ਸੁੱਖ ਆ, ਖੁੱਲ੍ਹ ਕੇ ਕਰੋ ਇੱਕ ਦੂਜੇ ਨਾਲ।
ਹਾਂਜੀ।
ਹੱਸਣਾ ਤੇ ਖੁੱਲ੍ਹ ਕੇ ਹੱਸੋ ਇੱਕ ਦੂਜੇ ਨਾਲ। ਇਹ ਨਹੀਂ ਹੱਸਣਾ ਆਪਾਂ ਬਾਹਰ ਆ ਤੇ ਘਰ ਆਣ
ਹੂੰ। ਹੂੰ।
ਕੇ ਹੱਸੋ ਤੇ ਵਧੀਆ ਲੱਗਦਾ। ਜਦ ਆਪਾਂ ਨੂੰ ਪਤਾ ਹੀ ਹੈ ਕਿ ਆਪਣੀ ਜ਼ਿੰਦਗੀ ਹੁਣ ਦੋਨਾਂ ਦੀ ਆਪਾਂ ਨੇ ਇਕੱਠਿਆਂ ਨਹੀਂ ਕੱਟਣੀ ਆ, ਤੇ ਫੇਰ ਕਾਹਦਾ, ਫਿਰ ਉਹਨੂੰ ਵਧੀਆ ਤਰੀਕੇ ਨਾਲ ਕੱਟ ਲਓ।
ਹਾਂਜੀ। ਹਾਂ।
ਦੁਖੀ ਹੋ ਕੇ ਜ਼ਰੂਰ ਕੱਟਣੀ ਹੈ,
ਹਾਂਜੀ, ਬਿਲਕੁਲ ਸਹੀ ਗੱਲ ਆ। ਪਤੀ ਆਪਣੀ ਪਤਨੀ ਦੀ ਇੱਜ਼ਤ ਆਪਣੇ ਘਰ ਦੇ ਵਿੱਚ ਬਣਾ ਵੀ ਸਕਦਾ ਆ ਤੇ ਉਹਦੀ ਇੱਜ਼ਤ ਘਟਾ ਵੀ ਸਕਦਾ ਆ।
ਘਟਾ ਵੀ ਸਕਦਾ।
ਇਹ ਉਹਦੇ ਹੱਥ ਵਿੱਚ ਆ ਕਿ ਆਪਣੇ ਭੈਣਾਂ ਭਰਾਵਾਂ ਵਿੱਚ, ਆਪਣੇ ਰਿਸ਼ਤੇਦਾਰਾਂ ਵਿੱਚ ਉਹਨੂੰ ਕਿੱਦਾਂ ਪੇਸ਼ ਕਰਨਾ। ਜਿਹੜੀ ਵੀ ਗੱਲਬਾਤ ਹੈਗੀ ਆ, ਤੁਸੀਂ ਇਕੱਲੇ ਬਹਿ ਕੇ ਕਰ ਲਓ।
ਬਿਲਕੁਲ। ਕਿਤੇ ਝਗੜਾ ਵੀ ਹੋ ਜਾਂਦਾ ਆਪਸ ਵਿੱਚ ਤਾਂ ਫਿਰ ਕੀ, ਇੱਕ ਦੂਜੇ ਨੂੰ ਮਨਾ ਲਓ, ਹੈ ਨਾ, ਮਨਾ ਲਓ।
ਹਾਂਜੀ। ਹਾਂ।
ਹੁਣ ਤੁਹਾਡਾ ਖਿਆਲ ਅਸੀਂ ਨਹੀਂ ਲੜਦੇ? ਅਸੀਂ ਲੜੀਦਾ ਆ, 10 ਮਿੰਟ ਬਾਅਦ ਫਿਰ ਕਹੀਦਾ ਨਹੀਂ ਗੁਜ਼ਾਰਾ।
ਹੂੰ। ਹੋ ਜੀਦਾ ਆ ਉੱਦਾਂ ਦੇ।
ਫਿਰ ਸੋਚੀਦਾ ਵੀ ਇਹ ਬੋਲਣਾ ਤਾਂ ਹੈਗਾ ਹੀ ਆ, ਘੰਟੇ ਤਾਂ ਹੀ ਬੋਲ ਲਈਏ ਤੇ 10 ਦਿਨਾਂ ਬਾਅਦ ਬੋਲੀਏ ਜਾਂ ਕੱਲ੍ਹ ਨੂੰ ਬੋਲੀਏ।
ਹਾਂ।
ਜੇ ਫਿਰ ਦੁਬਾਰਾ ਬੋਲਣਾ ਹੀ ਆ, ਨਹੀਂ ਸਰਨਾ ਇੱਕ ਦੂਜੇ ਦਾ, ਫਿਰ ਹੋਰ 5 ਮਿੰਟਾਂ ਬਾਅਦ ਹੀ ਬੋਲ ਲਓ, ਕੰਮ ਨਿਬੇੜੋ ਦਵਾ ਦਾ ਵੀ, ਕਾਹਦੇ ਟਾਈਮ ਖਰਾਬ ਕਰਨਾ।
ਸਹੀ ਗੱਲ ਹੈ। ਹੂੰ। ਸਹੀ ਗੱਲ ਆ। ਹਾਂ, ਨਾਲੇ ਨਾਲੇ husband wife ਨੂੰ ਇੱਕ ਦੂਜੇ ਤੋਂ ਸੌਰੀ ਕਹਿਣ ਲੱਗੇ ਵੀ ਝਿਜਕਣਾ ਨਹੀਂ ਚਾਹੀਦਾ।
ਹੂੰ
ਜੇ ਇੱਕ ਕਿਸੇ ਕੋਲ ਗਲਤੀ ਹੋ ਵੀ ਗਈ ਆ ਤਾਂ ਘਰ ਦੇ ਵਿੱਚ ਘਰ ਨੂੰ ਠੀਕ ਰੱਖਣ ਵਾਸਤੇ, ਘਰ ਨੂੰ ਚਲਾਉਣ ਵਾਸਤੇ ਦੋਨਾਂ ਦਾ ਯੋਗਦਾਨ ਹੁੰਦਾ ਆ। ਤੇ ਇਸ ਵਿੱਚ ਸੌਰੀ ਕਹਿਣ ਲੱਗਿਆਂ ਕਦੀ ਘਬਰਾਓ ਨਾ, ਝੱਕੋ ਨਾ।
ਬਿਲਕੁਲ
ਜੇ ਕਿਸੇ ਕੋਲ ਗਲਤੀ ਹੋਈ ਆ, ਚਾਹੇ ਹਸਬੈਂਡ ਤੋਂ ਹੋਈ ਆ ਜਾਂ ਵਾਈਫ ਤੋਂ ਹੋਈ ਆ, ਸੌਰੀ ਕਹਿਣਾ ਚਾਹੀਦਾ ਆ ਇੱਕ ਦੂਜੇ ਨੂੰ।
ਬਿਲਕੁਲ।
ਇਹ ਨਹੀਂ ਸੋਚਣਾ ਚਾਹੀਦਾ ਜੀ ਮੈਂ ਹਸਬੈਂਡ ਆ ਜੀ, ਮੈਂ ਸੌਰੀ ਨਹੀਂ ਕਹਿਣਾ, ਮੇਰਾ ਈਗੋ ਮਰ ਜਾਂਦਾ, ਹੈ ਨਾ।
ਹੂੰ ਆਹੋ।
ਈਗੋ ਨਹੀਂ ਮਰਦਾ ਇਹਦੇ 'ਚ। ਆਪਣਾ ਘਰ ਬਚਾਉਣਾ ਆ, ਆਪਣਾ ਘਰ ਚਲਾਉਣਾ ਆ, ਤਾਂ ਸੌਰੀ ਕਹਿਣਾ ਕੋਈ ਮਾੜੀ ਗੱਲ ਨਹੀਂ ਹੈਗੀ।
ਹੂੰ ਸਹੀ ਗੱਲ।
ਉਹਨੂੰ ਮੰਨੋ ਆਪਣੀ ਗਲਤੀ ਨੂੰ ਕਿ ਸੌਰੀ, ਤਾਂ ਹੀ ਘਰ ਚੱਲਦੇ ਆ। ਤਾਂ ਅੱਜ ਕੱਲ੍ਹ ਡਿਵੋਰਸ ਹੋ ਰਹੇ ਆ, ਕਈ ਕੁਛ ਹੋ ਰਿਹਾ, ਇਸੇ ਕਰਕੇ ਹੋ ਰਿਹਾ ਕਿਉਂਕਿ ਹਰ ਕੋਈ ਆਪਣੀ ਗਲਤੀ ਮੰਨਣ ਨੂੰ ਤਿਆਰ ਨਹੀਂ।
ਉਹ ਹਰ ਕੋਈ ਕਹਿੰਦਾ ਮੈਂ ਸਹੀ ਹਾਂ, ਬਸ ਮੈਂ ਹੀ ਸਹੀ ਹਾਂ। ਤੇ ਇਸੇ ਚੱਕਰ ਵਿੱਚ ਹੀ ਇਹ ਕੰਮ ਖਰਾਬ ਹੋ ਰਿਹਾ।
ਘਰ ਟੁੱਟਦੇ ਜਾ ਰਹੇ ਆ।
ਹਾਂਜੀ,
ਸੋ ਇਸ ਲਈ ਜਿਹੜੀ ਉਮਰ ਚੱਲਦੀ ਆ, ਜਿਹੜੀ ਉਮਰ ਹੈਗੀ ਆ, 50 ਸਾਲ ਦਾ, ਕੋਈ 55 ਸਾਲ ਦਾ, ਕੋਈ 60 ਸਾਲ ਦਾ, ਆਪਣੇ ਜਿਹੜਾ ਜੀਵਨ ਸਾਥੀ ਉਹਦੇ ਹੱਥ ਫੜਨ ਦਾ ਹੁਣ ਟਾਈਮ ਆ। ਪਹਿਲਾਂ ਤੇ ਚਲੋ ਫੜਿਆ ਹੀ ਸੀ ਜਦੋਂ ਵਿਆਹ ਕੀਤਾ ਸੀ, ਫੜਿਆ ਹੀ ਸੀਗਾ ਟਾਈਮ, ਹੈ ਨਾ, ਉਦੋਂ ਤਾਂ ਚੰਗਾ ਲੱਗਦਾ ਸੀਗਾ ਨਾ, ਉਦੋਂ ਤਾਂ ਵਿਆਹ ਸੀ ਨਾ, ਖੁਸ਼ੀ ਖੁਸ਼ੀ 'ਚ ਹੱਥ ਫੜ ਲਿਆ। ਤੇ ਹੁਣ ਆਪਾਂ ਹੱਥ ਉਹ ਫੜਨਾ ਆ ਜਿਹੜਾ ਆਪਾਂ ਇੱਕ ਦੂਜੇ ਦੇ ਦੁੱਖ ਸੁੱਖ ਵਿੱਚ ਕੰਮ ਕਰਨਾ।
ਸਹੀ ਗੱਲ ਹੈ।
ਉਹ ਸਮਝ ਕੇ ਹੱਥ ਫੜਨਾ ਹੈ।
ਬਿਲਕੁਲ।
ਤੇ ਇਹ ਹੱਥ ਫੜ ਕੇ ਤੁਸੀਂ ਰੋਡ ਤੇ ਵੀ ਚੱਲ ਸਕਦੇ ਆ, ਦੁਨੀਆ ਭਾਵੇਂ ਜੋ ਮਰਜ਼ੀ ਕਹੀ ਜਾਵੇ।
ਸਹੀ ਗੱਲ।
ਟੌਰ ਨਾਲ ਚੱਲੋ।
ਟੌਰ ਨਾਲ ਰਹੋ।
ਕਿਉਂਕਿ ਤੁਹਾਡਾ ਜੀਵਨ ਸਾਥੀ ਆ, ਤੁਸੀਂ ਉਹਦੇ ਨਾਲ ਜਾ ਰਹੇ ਆ, ਕਿਸੇ ਗੈਰ ਨਾਲ ਨਹੀਂ ਜਾ ਰਹੇ, ਜਿਹੜਾ ਆਪਾਂ ਡਰੀਏ।
ਜਿਹੜਾ ਆਪਾਂ ਨੂੰ ਸ਼ਰਮ ਆਵੇ, ਹੈ ਨਾ?
ਜਿਹੜਾ ਆਪਾਂ ਨੂੰ ਸ਼ਰਮ ਆਵੇ। ਸੋ ਇਹੀ ਸਾਡੀ ਹੈਗੀ ਸੀ ਅੱਜ ਦੀ ਗੱਲਬਾਤ ਵੀ ਆਪਣੀ ਲਾਈਫ ਬਹੁਤ ਵਧੀਆ ਬਣਾਓ ਆਪਣੇ ਲਾਈਫ ਪਾਰਟਨਰ ਨਾਲ, ਆਪਣੇ ਜੀਵਨ ਸਾਥੀ ਨਾਲ। ਹਾਂਜੀ। ਤੇ ਖੁਸ਼ ਰਵੋ ਤੇ ਉਹਦੇ ਲਈ ਵੀ ਟਾਈਮ ਕੱਢੋ, ਉਹ ਤੁਹਾਡੇ ਲਈ ਟਾਈਮ ਕੱਢੇ, ਹੈ ਨਾ? ਤੁਸੀਂ ਗੁੱਸੇ ਆ ਤਾਂ ਉਹ ਮਨਾਵੇ, ਜੇ ਉਹ ਗੁੱਸੇ ਆ ਤਾਂ ਤੁਸੀਂ ਮਨਾਓ, ਤੇ ਜ਼ਿੰਦਗੀ ਇਦਾਂ ਹੀ ਹੱਸਦੇ ਖੇਡਦੇ ਜਿਹੜੀ ਬਚੀ ਆ, ਜਿਹੜੀ ਹੈਗੀ ਆ, ਉਹਨੂੰ ਇਦਾਂ ਹੀ ਕੱਟੋਗੇ ਤਾਂ ਬਹੁਤ ਵਧੀਆ ਰਹੂਗਾ।
ਵਧੀਆ ਰਹੂਗਾ।
ਹਾਂ, ਬਹੁਤ ਵਧੀਆ। ਅਸੀਂ ਸਾਰਿਆਂ ਲਈ ਇਹ ਦੁਆ ਕਰਦੇ ਹਾਂ ਕਿ ਸਾਰਿਆਂ ਦੇ ਪਰਿਵਾਰਾਂ 'ਚ ਇਦਾਂ ਹੀ ਖੁਸ਼ੀਆਂ ਬਣੀਆਂ ਰਹਿਣ। ਸੋ ਅੱਜ ਦੀਆਂ ਸਾਡੀਆਂ ਇਹੀ ਗੱਲਾਂ ਬਾਤਾਂ ਸੀਗੀਆਂ।
ਹਾਂਜੀ।
ਤੇ ਆਪਸ ਵਿੱਚ ਰਵੋ, ਜੀਵਨ ਸਾਥੀ ਆਪਣਾ ਜਿਹੜਾ ਉਹਦੇ ਨਾਲ ਪਿਆਰ ਨਾਲ ਰਵੋ, ਖੁਸ਼ ਰਵੋ ਤੇ ਰੱਬ ਤੁਹਾਨੂੰ ਚੜ੍ਹਦੀਆਂ ਕਲਾ 'ਚ ਰੱਖੇ। ਹਾਂਜੀ। ਸੋ ਹੁਣ ਅਸੀਂ ਪਾਉਂਦੇ ਹਾਂ ਅੱਜ ਦੀ ਬਾਤ।
ਹਾਂਜੀ, ਅੱਜ ਦੀ ਬਾਤ ਹੈਗੀ ਆ ਜੀ, ਬੀਜੇ ਰੋੜ ਜੰਮੇ ਝਾੜ, ਲੱਗੇ ਨਿੰਬੂ ਖਿੜੇ ਅਨਾਰ।
ਬੀਜੇ ਰੋੜ ਜੰਮੇ ਝਾੜ, ਲੱਗੇ ਨਿੰਬੂ ਖਿੜੇ ਅਨਾਰ। ਇਹ ਅੱਜ ਦੀ ਬਾਤ ਹੈ ਜੀ।
ਹਾਂਜੀ, ਇਹ ਅੱਜ ਦੀ ਬਾਤ ਹੈ ਜੀ। ਹੁਣ ਤੁਸੀਂ ਇਹਦਾ ਆਨਸਰ ਦੇਣਾ ਆ ਫਟਾਫਟ।
ਆਨਸਰ ਦੇਣਾ ਫਟਾਫਟ। ਅਸੀਂ ਵੇਟ ਕਰਾਂਗੇ ਤੁਹਾਡੇ ਜਵਾਬ ਦੀ।
ਹਾਂਜੀ।
ਬੜੀ ਬੇਸਬਰੀ ਨਾਲ। ਤੇ ਆਪਾਂ ਮਿਲਦੇ ਹਾਂ ਫੇਰ ਹੁਣ ਅਗਲੇ ਹਫ਼ਤੇ।
ਹਾਂਜੀ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।